ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਨਾ ਸਵੇਰੇ ਸਵੇਰੇ ਵੀਰੇ ਭਾਬੀ ਹੋਰਾਂ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਤੁਸੀਂ ਤਿਆਰ ਹੋ ਜਾਓ, ਆਪਾਂ ਚੱਲ ਕੇ ਆਉਣਾ ਸ੍ਰੀ ਮੁਕਤਸਰ ਸਾਹਿਬ, ਮੱਥਾ ਟੇਕ ਕੇ ਆਵਾਂਗੇ। ਕਹਿੰਦੇ ਆਪਾਂ ਜਾ ਕੇ। ਅਸੀਂ ਵੀ ਚਲੋ ਵਿਹਲੇ ਸੀਗੇ, ਅਸੀਂ ਆਖਿਆ ਵੀ ਚਲੋ ਜਾ ਕੇ ਆਉਣੇ ਹਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ ਗਿਆ ਨੂੰ। ਵੈਸੇ ਦੋਨੇ ਤਾਂ ਅਸੀਂ ਇਕੱਠੇ ਗਏ ਨਹੀਂ ਸੀਗੇ ਹਰਜੀਤ ਵਿਆਹ ਤੋਂ ਬਾਅਦ ਤਾਂ, ਹਨਾ?
ਨਾ, ਅਸੀਂ ਦੋਨੇ ਇਕੱਠੇ ਨਹੀਂ ਗਏ ਸੀ ਮੱਥਾ ਟੇਕਣ। ਫਿਰ ਸਾਨੂੰ ਵੀ ਐਂ ਲੱਗਿਆ ਵੀ ਚਲੋ ਚੱਲਦੇ ਹਾਂ, ਵਧੀਆ ਗੱਲ ਆ, ਹਨਾ।
ਹਾਂ। ਹਾਂ, ਤੇ ਇੱਥੇ ਨਾ ਸਾਡੀ ਗਲੀ ਦੇ ਵਿੱਚ ਉਹ ਮੋਟਰ ਲੱਗ ਰਹੀ ਸੀਗੀ, ਹਨਾ?
ਹਾਂ, ਇੱਥੇ ਮੱਛੀ ਮੋਟਰ ਲਗਾ ਰਹੇ ਸੀਗੇ ਅਤੇ ਤਾਂ ਕਰਕੇ ਗੱਡੀ ਬਿਲਕੁਲ ਕੋਲੇ ਨਹੀਂ ਆਈ ਹੈਗੀ ਗੀ।
ਹਾਂ, ਤਾਂ ਕਰਕੇ ਫਿਰ ਗੱਡੀ,
ਅਤੇ ਫਿਰ ਉਹ ਬਾਈ ਹੋਰੀ ਪਿੱਛੇ ਖੜ੍ਹ ਗਏ ਸੀਗੇ ਰੋਡ ਦੇ ਉੱਪਰ ਅਤੇ ਅਸੀਂ ਫਿਰ ਉੱਥੇ ਉਹਨਾਂ ਕੋਲ ਹੀ ਚੱਲ ਗਏ ਸੀਗੇ। ਅਤੇ ਮੈਂ ਜਦੋਂ ਬਾਈ ਨੂੰ ਬੋਤਲ ਪਾਣੀ ਦੀ ਫੜਾਈ, ਬਾਈ ਮੈਨੂੰ ਕਹਿੰਦਾ ਪਾਣੀ ਦੀ ਕੀ ਲੋੜ ਸੀ, ਕਹਿੰਦਾ ਪਾਣੀ ਤਾਂ ਅਸੀਂ ਲੈ ਕੇ ਹੀ ਆਏ ਸੀ ਪਹਿਲਾਂ ਨਾਲ।
ਪਰ ਇਹ ਆਪਾਂ ਨੂੰ ਸਾਨੂੰ ਇਹ ਹੁੰਦਾ ਵੀ ਅਸੀਂ ਜਿੱਥੇ ਵੀ ਜਾਂਦੇ ਹਾਂ ਨਾ, ਅਸੀਂ ਬੋਤਲ ਹਮੇਸ਼ਾ ਕੈਰੀ ਕਰਦੇ ਹੈਗੇ ਨਾਲ ਪਾਣੀ ਦੀ, ਜ਼ਰੂਰੀ ਹੁੰਦਾ।
ਅਤੇ ਕਰਨਾ ਵੀ ਚਾਹੀਦਾ ਪਾਣੀ ਦਾ ਨਾਲ, ਹੈ ਨਾ।
ਹਾਂ, ਤੇ ਇੱਥੇ ਬਸ ਅਸੀਂ ਗੱਲਾਂ ਕਰਨ ਲੱਗ ਗਏ ਸੀ, ਕਿਉਂਕਿ ਭਾਬੀ ਮੈਨੂੰ ਕਹਿੰਦੇ ਨਾ ਫੋਨ ਕਰਕੇ ਪਹਿਲਾਂ, ਕਹਿੰਦੇ ਇੱਦਾਂ ਕਰੋ ਤੁਸੀਂ ਨਾ ਰੋਡ 'ਤੇ ਆ ਜਾਓ। ਅਸੀਂ ਆਖਿਆ ਵੀ ਰੋਡ ਤਾਂ ਸਾਡੀ ਮਤਲਬ ਘਰ ਤੋਂ ਖਾਸਾ ਦੂਰ ਰਹਿ ਜਾਂਦਾ, 1-1.5 ਕਿਲੋਮੀਟਰ। ਫਿਰ ਅਸੀਂ ਆਖਿਆ ਚਲੋ ਗੱਡੀ ਲੈ ਕੇ ਆ ਜਾਂਦੇ ਹੈਗੇ ਅਸੀਂ ਅਤੇ ਗੱਡੀ ਦੀ ਪਾਰਕਿੰਗ ਉੱਥੇ ਕਰ ਜਾਂਗੇ। ਅਤੇ ਫਿਰ ਵੀਰਾ ਕਹਿੰਦਾ ਨਹੀਂ ਰਹਿਣ ਦਿਓ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਆਪਾਂ ਜਦੋਂ ਇੰਨੀ ਦੂਰ ਆ ਗਏ, ਕਹਿੰਦਾ ਥੋੜ੍ਹੀ ਜਿਹੀ ਦੂਰ ਹੋਰ ਆ ਜਾਂਗੇ, ਕਹਿੰਦੇ ਵੀ ਘਰੋਂ ਹੀ ਪਿਕ ਕਰ ਲਾਂਗੇ ਤੁਹਾਨੂੰ। ਫਿਰ ਉਸ ਤੋਂ ਬਾਅਦ ਅਸੀਂ ਚੱਲ ਪਏ ਸੀ। ਆਹ ਤੁਸੀਂ ਦੇਖੋ,
ਅਸੀਂ ਰਾਸਤੇ ਦੇ ਵਿੱਚ ਜਾ ਰਹੇ ਸੀ ਤਾਂ ਨਾ ਇੱਥੇ ਅਮਰੂਦਾਂ ਦੇ ਮਤਲਬ ਕਿ ਸਟੋਲਾਂ ਵਗੈਰਾ ਲੱਗੀਆਂ ਹੋਈਆਂ, ਸਟੋਲ ਮਤਲਬ ਕਿ ਰੇਹੜੀਆਂ ਵਗੈਰਾ 'ਤੇ ਧਰੇ ਹੋਏ ਸੀਗੇ ਇਹਨਾਂ ਨੇ ਅਤੇ ਬਹੁਤ ਸੋਹਣੇ ਲੱਗ ਰਹੇ ਸੀਗੇ ਰੱਖੇ ਹੋਏ, ਹੈ ਨਾ। ਅਤੇ ਉਸ ਤੋਂ ਬਾਅਦ ਸਾਰੇ ਜਾਣੇ
ਅਸੀਂ ਪੀਣ ਲੱਗ ਗਏ ਜੂਸ। ਅਸੀਂ ਨਾ ਇੱਕ ਦਿਨ ਪਹਿਲਾਂ ਹੀ ਉਸ ਤੋਂ ਜੂਸ ਪੀਤਾ ਸੀਗਾ ਮੌਸੰਮੀ ਦਾ, ਅਤੇ ਉਹ ਨਾ ਕੀ ਆ ਮੈਨੂੰ ਨਫ਼ਰਤ ਜਿਹੀ ਪਾਤੀ ਸੀਗੀ ਉਹ ਜੂਸ ਤੋਂ, ਕਿਉਂਕਿ ਉਹ ਕੌੜਾ ਵਾਲਾ ਬਣਾਤਾ ਸੀਗਾ ਉਹਨੇ ਨਾ ਜੂਸਰ ਵਿੱਚ ਦੀ, ਮਤਲਬ ਬੀ ਵਗੈਰਾ ਸਾਰਾ ਕੁਛ ਪੀਸਤੇ ਸੀ। ਵੈਸੇ ਜਦੋਂ ਹੱਥ ਨਾਲ ਕੱਢਦੇ ਨੇਗੇ ਮੌਸੰਮੀ ਵਗੈਰਾ ਦਾ ਜੂਸ ਨਾ, ਉਹ ਜ਼ਿਆਦਾ ਟੇਸਟੀ ਨਿਕਲਦਾ। ਇਹ ਵਾਲਾ ਜੂਸ ਬਹੁਤ ਜ਼ਿਆਦਾ ਵਧੀਆ। ਪਹਿਲਾਂ ਤਾਂ ਮੈਨੂੰ ਇਹ ਸੀ ਮੈਂ ਪੀਂਦੀ ਨਹੀਂ ਹੈਗੀ ਜੂਸ, ਵੀ ਮੈਂ ਤਾਂ ਇੱਕ ਅੱਧੀ ਘੁੱਟ ਹੀ ਪੀਊਂਗੀ ਜੂਸ ਦੀ, ਪਰ ਫਿਰ ਮੈਂ ਪੀਆ, ਟੇਸਟੀ ਲੱਗਿਆ।
ਧੱਕੇ ਨਾਲ ਸੁੱਖ ਨੂੰ ਪਿਆ ਤਾ ਮੈਂ ਪੀ ਕੇ ਦੇਖ ਤੂੰ, ਟੇਸਟੀ ਲੱਗ ਰਿਹਾ ਮਹਾਂ।
ਹਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਟੇਸਟੀ ਲੱਗਿਆ ਮੈਨੂੰ। ਮੈਂ ਕਿਹਾ ਵੀ ਉਹ ਜੂਸ ਦੇ ਵਿੱਚ ਅਤੇ ਇਹ ਜੂਸ ਦੇ ਵਿੱਚ ਤਾਂ ਕਿੰਨਾ ਜ਼ਿਆਦਾ ਫਰਕ ਆ। ਅਤੇ ਇੱਥੇ ਵੀਰਾ ਹਰਜੀਤ ਨੂੰ ਕਹਿ ਰਿਹਾ ਸੀ, ਕਹਿੰਦਾ ਮੇਰੇ ਰੀਲਾਂ ਬਣਾ ਦੇ ਚੱਲ ਦੋ ਚਾਰ, ਕਹਿੰਦੇ ਜਦੋਂ ਆਪਾਂ ਖੜੀ ਹੈਗੇ। ਅਤੇ ਫਿਰ ਹਰਜੀਤ ਵੀਰੇ ਦੇ ਰੀਲਾਂ ਬਣਾਉਣ ਲੱਗ ਗਏ ਸੀਗੇ ਇੰਸਟਾਗ੍ਰਾਮ ਦੇ ਉੱਤੇ। ਅਤੇ ਇਸ ਤੋਂ ਬਾਅਦ ਦੇ ਵਿੱਚ ਚਲੋ ਜੀ ਅਸੀਂ ਚੱਲ ਪਏ ਸੀ ਦੁਬਾਰਾ ਫਿਰ ਮੁਕਤਸਰ ਸਾਹਿਬ ਨੂੰ।
ਅਤੇ ਅਸੀਂ ਦੇਖਿਆ ਜਦੋਂ ਮਤਲਬ ਕਿ ਰਾਸਤੇ ਦੇ ਵਿੱਚ ਉੱਥੇ ਜਾ ਕੇ ਰਸ਼ ਬਹੁਤ ਸੀਗਾ, ਕਿਉਂਕਿ ਇੱਕ ਤਾਂ ਤਿਉਹਾਰਾਂ ਦਾ ਟਾਈਮ ਚੱਲ ਰਿਹਾ ਸੀਗਾ, ਹੈ ਨਾ। ਉਹਦਾ ਕਰਕੇ ਮਤਲਬ ਕਿ ਦੁਕਾਨਦਾਰ ਆ ਉਹ ਬਾਹਰ ਲਗਾ ਲੈਂਦੇ ਨੇ ਨਾ।
ਗੱਡੀਆਂ ਵਗੈਰਾ ਬਾਹਲੀਆਂ ਖੜ੍ਹੀਆਂ ਸੀਗੀਆਂ ਰਸਤੇ ਦੇ ਵਿੱਚ,
ਹਾਂ, ਗੱਡੀਆਂ ਵਗੈਰਾ ਵੀ ਲਗਾ ਲੈਂਦੇ ਨੇ ਲੋਕ, ਸਮਾਨ ਵਗੈਰਾ ਵੀ ਲੈਂਦੇ ਨੇ, ਰੱਖੜੀਆਂ ਵਗੈਰਾ ਖਰੀਦਦੇ ਆ, ਹੈ ਨਾ, ਜਾਂ ਮਠਿਆਈਆਂ ਵਗੈਰਾ ਖਰੀਦਦੇ ਆ।
ਕਿਉਂਕਿ ਜਿਹੜੀਆਂ ਮਠਿਆਈਆਂ ਵਗੈਰਾ ਹੁੰਦੀਆਂ ਨੇ ਫਿਰ ਦੁਕਾਨ 'ਚੋਂ ਕੱਢ ਕੇ ਉਦੋਂ ਫਿਰ ਬਾਹਰ ਲਾ ਆਉਂਦੇ ਇਸ ਕਾਫੀ ਸਾਰੀਆਂ ਚੀਜ਼ਾਂ ਵੀ ਆਪਦੀਆਂ ਰੱਖੜੀਆਂ ਵਗੈਰਾ।
ਹਾਂ,
ਦੇਖੋ ਟੈਂਟ ਲੱਗੇ ਹੋਏ ਨੇ ਨਾ ਸਾਈਡ ਦੇ ਉੱਤੇ, ਤਾਂ ਫਿਰ ਉਹ ਤਾਂ ਕਰਕੇ ਨਾ ਸਪੇਸ ਘੱਟ ਜਾਂਦੀ ਹੈ ਸੜਕ ਦੇ ਉੱਤੇ। ਪਰ ਲੋਕ ਨਾ ਗੱਡੀਆਂ ਇੱਦਾਂ ਹੀ ਖੜ੍ਹਾ ਕੇ ਚੱਲ ਜਾਂਦੇ ਆ, ਇਹ ਨਹੀਂ ਦੇਖਦੇ ਹੈਗੇ ਗੇ ਵੀ ਆਉਣ ਜਾਣ ਦੇ ਵਿੱਚ ਹੈ ਨਾ ਦੂਜਿਆਂ ਨੂੰ ਕਿੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ।
ਲੋਕਾਂ ਦੀ ਵੀ ਮਜਬੂਰੀ ਹੁੰਦੀ ਹੈ ਕਿਉਂਕਿ ਪਾਰਕਿੰਗ ਨਹੀਂ ਬਣੀ ਹੁੰਦੀ ਨਾ।
ਉਸ ਤੋਂ ਬਾਅਦ ਦੇ ਵਿੱਚ ਅਸੀਂ ਆ ਗਏ ਸੀਗੇ ਗੁਰਦੁਆਰਾ ਸਾਹਿਬ। ਇੱਥੇ ਨਾ ਸਾਨੂੰ ਵੀਰਾ ਦੱਸ ਰਿਹਾ ਸੀ ਵੀ ਇੱਥੇ ਵੀ ਨਾ ਚਾਰ ਦਰਵਾਜ਼ੇ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਦੇ, ਵੀ ਉਹ ਦੂਸਰੇ ਦਰਵਾਜ਼ੇ ਵੀ ਬਾਜ਼ਾਰ ਦੇ ਵਿੱਚ ਮਤਲਬ ਬਣੇ ਹੋਏ ਨੇਗੇ, ਪਰ ਪਾਰਕਿੰਗ ਵਾਲੀ ਸਪੇਸ ਇੱਧਰਲੇ ਪਾਸੇ ਜ਼ਿਆਦਾ ਬਣੀ ਹੋਈ ਆ। ਇੱਕ ਗੱਲ ਹੋਰ ਤੁਸੀਂ ਦੇਖੀ ਹੈ ਜੀ, ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਮਨ ਨੂੰ ਕਿੰਨੀ ਜ਼ਿਆਦਾ ਸ਼ਾਂਤੀ ਮਿਲਦੀ ਆ, ਹਨਾ?
ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਆ। ਅਤੇ ਅਸੀਂ ਜਦੋਂ ਇੱਥੇ ਗਏ ਨਾ, ਅੰਦਰ 'ਤੇ ਐਂਟਰ ਹੋਏ, ਮਤਲਬ ਕਿ ਤਲਾਬ ਦੇ ਕੋਲ ਗਏ ਤਾਂ ਐਡਾ ਵੱਡਾ ਤਲਾਬ, ਜਿਵੇਂ ਮਤਲਬ ਕਿ ਤਰਨ ਤਾਰਨ ਸਾਹਿਬ ਬਣਾਇਆ ਹੋਇਆ ਨਾ।
ਹਾਂ, ਅਸੀਂ ਦੇਖਿਆ ਸੀ, ਆਖਿਆ ਵੀ ਜਿਵੇਂ ਤਰਨ ਤਾਰਨ ਸਾਹਿਬ, ਕਿਉਂਕਿ ਉਹ ਵੀ ਆਪਾਂ ਬਲੌਗ ਪਾਇਆ ਸੀ ਉਦੋਂ, ਉਹਦੇ ਵਿੱਚ ਵੀ ਐਡਾ ਹੀ ਵੱਡਾ ਤਲਾਬ ਬਣਿਆ ਹੋਇਆ ਸੀਗਾ। ਅਤੇ ਇੱਥੇ ਫਿਰ ਹਰਜੀਤ ਵਰਗੇ ਕਰਨ ਲੱਗ ਗਏ ਸੀਗੇ ਪੰਜ ਇਸ਼ਨਾਨਾਂ।
ਤੇ ਇਸ ਤੋਂ ਬਾਅਦ ਦੇ ਵਿੱਚ ਅਸੀਂ ਇੱਧਰ ਦੀ ਗਏ ਸੀ ਕਿਉਂਕਿ ਥੋੜ੍ਹਾ ਜਿਹਾ ਦੂਰ ਪੈ ਗਿਆ ਸੀਗਾ ਆਪਾਂ ਨੂੰ, ਕਿਉਂਕਿ ਫਿਰ ਪਾਰਕਿੰਗ ਲਾਉਣੀ ਸੀਗੀ ਨਾ ਗੱਡੀ ਦੀ।
ਤੇ ਇਹ ਹੈ Guru ghar ਦਾ ਇਤਿਹਾਸ, ਤੁਸੀਂ ਪੌਜ਼ ਕਰਕੇ ਪੜ੍ਹ ਵੀ ਸਕਦੇ ਹੋ। ਤੇ ਉਸ ਤੋਂ
ਹਾਂ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜਾਂ ਪਾਊਜ਼ ਕਰਕੇ ਵੀਡੀਓ ਨੂੰ ਪੜ੍ਹ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਦੇਗ ਕਰਵਾਤੀ ਸੀ ਤੇ ਫਿਰ ਅਸੀਂ Darbarsahib ਦੇ ਵਿੱਚ ਮੱਥਾ ਟੇਕਿਆ ਸੀਗਾ। ਤੇ ਇੱਥੇ ਨਾ ਬਹੁਤ ਸਾਰੀ ਸੰਗਤ ਆਈ ਹੋਈ ਸੀ, ਤੁਸੀਂ ਦੇਖੋ ਹਨਾ ਵੀ ਇੱਕ ਅਲੱਗ ਜਿਹੀ ਸ਼ਾਂਤੀ ਮਿਲਦੀ ਹੈ ਮਨ ਨੂੰ Guru ghar ਜਾ ਕੇ, ਬੰਦਾ ਸਾਰਾ ਕੁਛ ਹੀ ਭੁੱਲ ਜਾਂਦਾ ਉੱਥੇ ਜਾ ਕੇ ਤਾਂ। ਉਸ ਤੋਂ ਬਾਅਦ ਦੇ ਵਿੱਚ ਅਸੀਂ ਆ ਗਏ ਸੀ ਵਾਪਸ। ਇੱਥੇ ਭਾਬੀ ਹੋਰੇ ਕਹਿੰਦੇ ਅਮਰੂਦ ਲੈਣੇ ਆ, ਅਸੀਂ ਆਖਿਆ ਵੀ ਚਲੋ ਵੀ ਅਮਰੂਦ ਲੈ ਲੈਂਦੇ ਆ। ਵੀ ਬਹੁਤ ਸੋਹਣੇ ਅਮਰੂਦ ਸੀ, ਨਿੱਕੇ ਨਿੱਕੇ ਜਿਹੇ ਅਮਰੂਦ ਸੀਗੇ ਹਨਾ, ਤੇ ਉਹ ਭਾਈ ਨੇ ਆਪਾਂ ਨੂੰ ਟੇਸਟ ਵੀ ਕਰਕੇ ਦਿਖਾਏ ਸੀਗੇ, ਬਹੁਤ ਜ਼ਿਆਦਾ ਵਧੀਆ ਸੀਗੇ।
ਹਾਂ, ਫਿਰ ਅਸੀਂ ਆ ਗਏ ਬਠਿੰਡੇ, ਤੇ ਬਠਿੰਡੇ ਆ ਕੇ ਸਾਨੂੰ ਇਹ ਦੂਰ ਤੋਂ ਹੀ ਦਿਖਣ ਲੱਗ ਗਏ ਸੀ ਜਿਹੜਾ ਪੁਰਾਣਾ ਥਰਮਲ ਆ।
ਥਰਮਲ, ਹਾਂ।
ਇੱਥੇ ਉਹ ਬਾਈ ਗਾਣਾ ਵੀ ਗਾਉਣ ਲੱਗ ਗਏ, ਕਹਿੰਦੇ ਵਰਨ ਖਰਾਬ ਹੈ ਧੂੰਆਂ ਉੱਡਦਾ ਥਰਮਲ ਦਾ।
ਬੜਾ ਵਾਤਾਵਰਨ ਖਰਾਬ, ਧੂੰਆਂ ਉੱਡਦਾ ਥਰਮਲ ਦਾ।
ਤੇ ਅਸੀਂ ਦੇਖਿਆ, ਇਹ ਦੇਖ ਰਹੇ ਸੀ ਇਹ ਬੰਦ ਹੋ ਗਿਆ ਹੈ ਨਾ।
ਪਹਿਲਾਂ ਉੱਡਦੇ ਹੁੰਦਾ ਸੀ ਧੂੰਆਂ, ਹੁਣ ਤਾਂ ਬੰਦ ਹੋ ਗਿਆ।
ਇਹ ਕਿੰਨੇ ਇਹਦੀਆਂ ਜਿਹੜੀਆਂ ਚਿਮਨੀਆਂ ਬਣੀਆਂ ਹੋਈਆਂ ਨੇ, ਬਹੁਤ ਵੱਡੀਆਂ ਵੱਡੀਆਂ ਬਣੀਆਂ ਹੋਈਆਂ ਨੇਗੀਆਂ।
ਹਾਂ, ਬਹੁਤ ਜ਼ਿਆਦਾ।
ਇੱਕ ਇਹ ਬਠਿੰਡੇ ਦੀ ਪਹਿਚਾਣ ਵੀ ਹੈ, ਜਾਣੀ ਕਿ ਵੀ ਮਤਲਬ ਕਿ ਦੂਰੋਂ ਹੀ ਪਤਾ ਲੱਗ ਜਾਂਦਾ ਹੈ ਨਾ ਵੀ ਇੰਨੇ ਕੁ ਇਹ ਬਹੁਤ ਮਤਲਬ ਕਿ 4-5 ਕਿਲੋਮੀਟਰ ਵੀ ਪਿੱਛੋਂ ਦਿਖਣ ਲੱਗ ਜਾਂਦਾ ਜਦੋਂ।
ਸਹੀ ਗੱਲ ਆ, ਹਾਂ। ਸਹੀ ਗੱਲ ਆ। ਉਸ ਤੋਂ ਬਾਅਦ ਵੀ ਸਾਨੂੰ ਲੱਗੀ ਸੀਗੀ ਭੁੱਖ, ਅਸੀਂ ਆਖਿਆ ਚਲੋ ਵੀ ਕੁਛ ਖਾਂਦੇ ਆਂਗੇ, ਵੀ ਬਹੁਤ ਜ਼ਿਆਦਾ ਭੁੱਖ ਲੱਗੀ ਪਈ ਸੀ, ਕਿਉਂਕਿ ਕਾਫੀ ਲੇਟ ਹੋ ਗਏ ਸੀ ਆਪਾਂ ਨੂੰ, ਲੱਗ ਗਏ 3-4 ਘੰਟੇ ਹਰਜੀਤ ਹਨਾ।
ਹਾਂ, ਸੁੱਖ ਕਹਿੰਦੀ ਮੈਂ ਤਾਂ ਅੰਮ੍ਰਿਤਸਰੀ ਨਾਨ ਖਾਣੇ ਆ, ਬਾਕੀ ਸਾਰੇ ਕਹਿੰਦੇ ਅਸੀਂ ਭਟੂਰੇ ਖਾਵਾਂਗੇ।
ਹਾਂ, ਮੈਂ ਕਦੋਂ ਹੀ ਲੱਗੀ ਪਈ। ਇਹਨਾਂ ਨੇ ਖਾਧੇ ਭਟੂਰੇ ਤੇ ਮੈਂ ਖਾਧੇ ਅੰਮ੍ਰਿਤਸਰੀ ਨਾਨ। ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸੀ, ਮੈਂ ਫਿਰ ਘਰ ਆ ਕੇ ਬਣਾ ਲਈ ਸੀਗੀ ਚਾਹ। ਤੇ ਉਸ ਤੋਂ ਬਾਅਦ ਦੇ ਵਿੱਚ ਵੀਰੇ ਹੋਰੇ ਕਹਿੰਦੇ ਵੀ ਚਲੋ ਬਹੁਤ ਟਾਈਮ ਹੋ ਗਿਆ, ਕਹਿੰਦੇ ਅਸੀਂ ਜਾਂਦੇ ਹਾਂ। ਇੱਥੇ ਅਸੀਂ ਇਹਨਾਂ ਨੂੰ ਮਿਲ ਰਹੇ ਸੀਗੇ, ਵੀਰੇ ਹੋਰਾਂ ਨੂੰ ਮੈਂ ਬਾਏ ਬਾਏ ਕਹਿ ਰਹੀ ਸੀ, ਗੱਲਾਂ ਬਾਤਾਂ ਕਰ ਰਹੇ ਸੀ ਖੜ੍ਹ ਕੇ। ਤੇ ਹਰਜੀਤ ਚਲੇ ਗਏ ਸੀਗੇ ਨੀਚੇ ਵੀਰੇ ਹੋਰਾਂ ਨੂੰ ਛੱਡਣ ਵਾਸਤੇ, ਤੇ ਮੈਂ ਤਾਂ ਉੱਪਰ ਹੀ ਖੜੀ ਸੀਗੀ, ਫਿਰ ਮੈਂ ਉੱਪਰ ਬਾਏ ਬਾਏ ਕਰ ਰਹੀ ਸੀ ਹਰਜੀਤ ਨੂੰ ਖੜ੍ਹ ਕੇ।
ਤੇ ਉਸ ਤੋਂ ਬਾਅਦ ਬਾਈ ਹੋਰੀ ਚੱਲ ਗਏ ਤੇ।
ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ।